ਲੈ ਆਇਓ ਫਿਰ ਪੁਲਿਸ ਦਾ ਫਿਰ।
ਹਾਂਜੀ, ਹੈਲਮਟ ਹੈ ਇਹ। ਜਦੋਂ ਅਸੀਂ ਪਾਣੀ ਪੀਣ ਗਏ ਸੀ, ਉਧਰ ਚੱਲ ਰਿਹਾ ਸੀ ਪ੍ਰੋਗਰਾਮ, ਉਹਨਾਂ ਨੇ ਛੱਡੀਆਂ ਜਦੋਂ ਪਾਣੀ ਘੇਰਾ ਤੇ ਵਿਛਾੜਾ ਤੇ ਗੋਲੇ ਛੱਡੇ ਤੇ ਮੁਲਾਜ਼ਮਾਂ ਨੇ ਆ ਕੇ ਇਹਦੇ ਸੋਟੀ ਮਾਰੀ। ਉਹ 6-7 ਜਣੇ ਸੀਗੇ, ਇਸ ਨੇ ਫਿਰ ਮਾਰੀ ਹੈ ਜਦੋਂ, ਤੇ ਫਿਰ ਉਹ ਭੱਜ ਗਏ ਤੇ ਟੋਪੀ ਖੋਹ ਲਿਆਂਦੀ, ਉਹ ਰਹਿ ਗਈ ਸਾਡੇ ਕੋਲੇ ਇੱਕ ਜੈਕਟ ਛੱਡ ਗਏ।
ਕਿੰਨੇ ਕੁ ਹੋਏ ਨੇ ਨੌਜਵਾਨ ਉੱਥੇ ਹੁਣ?
ਉੱਥੇ ਹੁਣ ਤਾਂ ਬਹੁਤ ਜ਼ਖਮੀ ਹੋਏ ਆ ਜੀ। ਬਿਨਾਂ ਦੇਖੋ ਖੜੇ ਸੀਗੇ ਜੀ ਸਾਰੇ ਨੌਜਵਾਨ, ਕੋਈ ਕਿਸੇ ਨੇ ਗਲਤੀ ਕੀਤੀ ਨਹੀਂ।
ਤਾਂ ਐਂਬੂਲੈਂਸਾਂ ਵੀ ਤੁਸੀਂ ਦੇਖ ਸਕਦੇ ਹੋ, ਲਗਾਤਾਰ ਇੱਕ ਤੋਂ ਬਾਅਦ ਇੱਕ ਐਂਬੂਲੈਂਸ ਹੈ ਜਿਹੜੀ ਕਿ ਉਹ ਵੀ ਜਾ ਰਹੀ ਹੈ।
ਹਾਲਾਂਕਿ ਵਿੱਚੋਂ
ਨਹੀਂ, ਏਡੀ ਨਹੀਂ ਸੱਟ ਲੱਗੀ। ਨਹੀਂ, ਏਡੀ ਨਹੀਂ ਸੱਟ ਲੱਗੀ, ਰਹਿਣ ਦੋ।
ਤਾਂ ਸੱਟ ਲੱਗਣ ਦੇ ਬਾਵਜੂਦ ਵੀ ਹੌਸਲੇ ਜਿਹੜੇ ਨੇ ਬੁਲੰਦ ਨੇ। ਤਾਂ ਕਿਹਾ ਜਾ ਰਿਹਾ ਕੋਈ ਇੰਨੀ ਜ਼ਿਆਦਾ ਸੱਟ ਨਹੀਂ ਲੱਗੀ।
ਗੈਸ ਦਾ ਗੋਲਾ ਹੋਇਆ, ਉਹ ਵੱਜਿਆ, ਕੋਈ ਜ਼ਿਆਦਾ ਦਿੱਕਤ ਨਹੀਂ ਹੈਗੀ, ਕੋਈ ਗੱਲ ਨਹੀਂ।
ਹਾਂਜੀ
ਨਹੀਂ, ਕੋਈ ਦਿੱਕਤ ਨਹੀਂ ਜੀ, ਮੈਡੀਕਲ ਦੀ ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ, ਚੜ੍ਹਦੀ ਕਲਾ ਚ ਸਿੰਘ ਜੀ।
ਹਾਂਜੀ ਹਾਂਜੀ ਬਾਈ। ਤੇ ਹੋਰ ਵੀ ਨੌਜਵਾਨ ਕੁਛ ਉਹਨਾਂ ਦੇ ਹੈਲਮਟ ਨੂੰ ਖੋਹ ਕੇ ਲੈ ਕੇ ਆਏ ਨੇ ਜਾਂ?
ਜਦੋਂ ਮੈਂ ਡਿੱਗਾ ਨਾ, ਉਹਨਾਂ ਨੇ ਪਤਾ ਨਹੀਂ ਕੀ ਛੱਡਿਆ, ਪਤਾ ਨਹੀਂ ਕੀ, ਪਤਾ ਨਹੀਂ ਲੱਗਾ।
ਨਹੀਂ ਜੀ, ਅੱਜ ਇੱਥੇ ਤਾਂ ਕੁਝ ਨਹੀਂ ਹੋਇਆ ਜੀ, ਕੱਲ ਕਹਿੰਦੇ ਆ ਸ਼ੰਭੂ ਬਾਰਡਰ ਤੇ ਹੋਇਆ ਜੀ।
ਆ ਰੱਖਾਂ ਅੱਗੇ ਹਨੇਰਾ ਆ ਗਿਆ ਤੇ ਅਚਾਨਕ ਹੀ ਅਟੈਕ ਹੋਇਆ, ਫਿਰ ਜਵਾਬ ਪਤਾ ਨਹੀਂ ਕਿਸ ਤਰ੍ਹਾਂ ਦਿੱਤਾ ਗਿਆ ਯਾਰ।
ਹਾਂਜੀ।
ਤਾਂ ਬਿਲਕੁਲ ਇਹ ਨੌਜਵਾਨ ਨੇ ਜੋ ਆਹਮੋ ਸਾਹਮਣਾ ਕਰਕੇ ਹਟੇ ਨੇ। ਤਾਂ ਦੇਖ ਸਕਦੇ ਹੋ ਹੈਲਮਟ ਹੈ ਜਿਹੜੇ ਕਿ ਹਰਿਆਣਾ ਪੁਲਿਸ ਦੇ ਉਹ ਖੋਹ ਕੇ ਲੈ ਨੇ। ਤਾਂ ਨਾਲ ਦੀ ਨਾਲ ਜਿਹੜੇ ਕਿ ਕਿਸਾਨ ਆਗੂ ਤੇ ਖੜੇ ਨੇ, ਬਜ਼ੁਰਗ ਖੜੇ ਨੇ, ਉਹਨਾਂ ਦੇ ਵੱਲੋਂ ਸ਼ਾਬਾਸ਼ ਹੈ ਜਿਹੜੀ ਕਿ ਦਿੱਤੀ ਜਾ ਰਹੀ ਹੈ। ਪਰ ਸੱਟਾਂ ਲੱਗਣ ਦੇ ਬਾਵਜੂਦ ਵੀ ਨੌਜਵਾਨਾਂ ਦੇ ਮੂੰਹ ਤੇ ਇੱਕੋ ਹੀ ਗੱਲ ਹੈ ਕਿ ਸਾਨੂੰ ਕੁਝ ਨਹੀਂ ਹੋਇਆ, ਅਸੀਂ ਠੀਕ ਠਾਕ ਹਾਂ। ਤਾਂ ਲਗਾਤਾਰ ਇੱਕ ਤੋਂ ਬਾਅਦ ਇੱਕ ਜਿਹੜੀ ਕਿ ਐਂਬੂਲੈਂਸ ਆ ਉਹ ਖਨੌਰੀ ਬਾਰਡਰ ਤੋਂ ਨਿਕਲ ਰਹੀ ਹੈ। ਤਾਂ ਬਹੁਤ ਸਾਰੇ ਨੌਜਵਾਨ ਜ਼ਖਮੀ ਹੋਏ ਨੇ, ਕਈਆਂ ਦੇ ਗੰਭੀਰ ਸੱਟਾਂ ਵੀ ਲੱਗੀਆਂ ਜਿਨ੍ਹਾਂ ਨੂੰ ਇਲਾਜ ਦੇ ਲਈ ਹੁਣ ਹਸਪਤਾਲ ਲਿਜਾਇਆ ਗਿਆ। ਤਾਂ ਕਈਆਂ ਨੂੰ ਫਸਟ ਏਡ ਹੈ ਜਿਹੜੀ ਕਿ ਇੱਥੇ ਖਨੌਰੀ ਬਾਰਡਰ ਤੇ ਦਿੱਤੀ ਜਾ ਰਹੀ ਹੈ। ਤਾਂ ਸਥਿਤੀ ਹੈ ਜਿਹੜੀ ਕਿ ਤਣਾਅਪੂਰਨ ਬਣਦੀ ਹੋਈ ਨਜ਼ਰ ਆ ਰਹੀ ਹੈ ਖਨੌਰੀ ਬਾਰਡਰ ਦੇ ਉੱਤੇ ਵੀ। ਤਾਂ ਹੁਣ ਦੇਖਣਾ ਹੋਵੇਗਾ ਇਸ ਤੋਂ ਬਾਅਦ ਹੁਣ ਕਿਸਾਨ ਦੁਬਾਰਾ ਅੱਗੇ ਵੱਲ ਨੂੰ ਫਿਰ ਵਧਦੇ ਨੇ ਤਾਂ ਮਾਹੌਲ ਕਿਹੋ ਜਿਹਾ ਰਹਿੰਦਾ ਹੈ। ਹਜੇ ਵੀ ਵਿੱਚ ਵਿੱਚ ਇੱਕ ਦਾ ਅਥਰੂ ਗੈਸ ਦਾ ਗੋਲਾ ਉਹ ਛੱਡਿਆ ਜਾ ਰਿਹਾ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Khanauri Border. ਲੈ ਆਇਓ ਫਿਰ ਪੁਲਿਸ ਦਾ ਫਿਰ।
ਹਾਂਜੀ, ਹੈਲਮਟ ਹੈ ਇਹ। ਜਦੋਂ ਅਸੀਂ ਪਾਣੀ ਪੀਣ ਗਏ ਸੀ, ਉਧਰ ਚੱਲ ਰਿਹਾ ਸੀ ਪ੍ਰੋਗਰਾਮ, ਉਹਨਾਂ ਨੇ ਛੱਡੀਆਂ ਜਦੋਂ ਪਾਣੀ ਘੇਰਾ ਤੇ ਵਿਛਾੜਾ ਤੇ ਗੋਲੇ ਛੱਡੇ ਤੇ ਮੁਲਾਜ਼ਮਾਂ ਨੇ ਆ ਕੇ ਇਹਦੇ ਸੋਟੀ ਮਾਰੀ। ਉਹ 6-7 ਜਣੇ ਸੀਗੇ, ਇਸ ਨੇ ਫਿਰ ਮਾਰੀ ਹੈ ਜਦੋਂ, ਤੇ ਫਿਰ ਉਹ ਭੱਜ ਗਏ ਤੇ ਟੋਪੀ ਖੋਹ ਲਿਆਂਦੀ, ਉਹ ਰਹਿ ਗਈ ਸਾਡੇ ਕੋਲੇ ਇੱਕ ਜੈਕਟ ਛੱਡ ਗਏ।
ਅੱਛਾ, ਜ਼ਖਮੀ ਕਿੰਨੇ ਕੁ ਹੋਏ ਨੇ ਨੌਜਵਾਨ ਉੱਥੇ ਹੁਣ?
ਉੱਥੇ ਹੁਣ ਤਾਂ ਬਹੁਤ ਜ਼ਖਮੀ ਹੋਏ ਆ ਜੀ। ਬਿਨਾਂ ਦੇਖੋ ਖੜੇ ਸੀਗੇ ਜੀ ਸਾਰੇ ਨੌਜਵਾਨ, ਕੋਈ ਕਿਸੇ ਨੇ ਗਲਤੀ ਕੀਤੀ ਨਹੀਂ।
ਤਾਂ ਐਂਬੂਲੈਂਸਾਂ ਵੀ ਤੁਸੀਂ ਦੇਖ ਸਕਦੇ ਹੋ, ਲਗਾਤਾਰ ਇੱਕ ਤੋਂ ਬਾਅਦ ਇੱਕ ਐਂਬੂਲੈਂਸ ਹੈ ਜਿਹੜੀ ਕਿ ਉਹ ਵੀ ਜਾ ਰਹੀ ਹੈ।
ਹਾਲਾਂਕਿ ਵਿੱਚੋਂ
ਨਹੀਂ, ਏਡੀ ਨਹੀਂ ਸੱਟ ਲੱਗੀ। ਨਹੀਂ, ਏਡੀ ਨਹੀਂ ਸੱਟ ਲੱਗੀ, ਰਹਿਣ ਦੋ।
ਤਾਂ ਸੱਟ ਲੱਗਣ ਦੇ ਬਾਵਜੂਦ ਵੀ ਹੌਸਲੇ ਜਿਹੜੇ ਨੇ ਬੁਲੰਦ ਨੇ। ਤਾਂ ਕਿਹਾ ਜਾ ਰਿਹਾ ਕੋਈ ਇੰਨੀ ਜ਼ਿਆਦਾ ਸੱਟ ਨਹੀਂ ਲੱਗੀ।
ਗੈਸ ਦਾ ਗੋਲਾ ਹੋਇਆ, ਉਹ ਵੱਜਿਆ, ਕੋਈ ਜ਼ਿਆਦਾ ਦਿੱਕਤ ਨਹੀਂ ਹੈਗੀ, ਕੋਈ ਗੱਲ ਨਹੀਂ।
ਹਾਂਜੀ
ਨਹੀਂ, ਕੋਈ ਦਿੱਕਤ ਨਹੀਂ ਜੀ, ਮੈਡੀਕਲ ਦੀ ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ, ਚੜ੍ਹਦੀ ਕਲਾ ਚ ਸਿੰਘ ਜੀ।
ਹਾਂਜੀ ਹਾਂਜੀ ਬਾਈ। ਤੇ ਹੋਰ ਵੀ ਨੌਜਵਾਨ ਕੁਛ ਉਹਨਾਂ ਦੇ ਹੈਲਮਟ ਨੂੰ ਖੋਹ ਕੇ ਲੈ ਕੇ ਆਏ ਨੇ ਜਾਂ?
ਜਦੋਂ ਮੈਂ ਡਿੱਗਾ ਨਾ, ਉਹਨਾਂ ਨੇ ਪਤਾ ਨਹੀਂ ਕੀ ਛੱਡਿਆ, ਪਤਾ ਨਹੀਂ ਕੀ, ਪਤਾ ਨਹੀਂ ਲੱਗਾ।
ਨਹੀਂ ਜੀ, ਅੱਜ ਇੱਥੇ ਤਾਂ ਕੁਝ ਨਹੀਂ ਹੋਇਆ ਜੀ, ਕੱਲ ਕਹਿੰਦੇ ਆ ਸ਼ੰਭੂ ਬਾਰਡਰ ਤੇ ਹੋਇਆ ਜੀ।
ਆ ਰੱਖਾਂ ਅੱਗੇ ਹਨੇਰਾ ਆ ਗਿਆ ਤੇ ਅਚਾਨਕ ਹੀ ਅਟੈਕ ਹੋਇਆ, ਫਿਰ ਜਵਾਬ ਪਤਾ ਨਹੀਂ ਕਿਸ ਤਰ੍ਹਾਂ ਦਿੱਤਾ ਗਿਆ ਯਾਰ।
ਹਾਂਜੀ।
ਤਾਂ ਬਿਲਕੁਲ ਇਹ ਨੌਜਵਾਨ ਨੇ ਜੋ ਆਮੋ ਸਾਹਮਣਾ ਕਰਕੇ ਹਟੇ ਨੇ। ਤਾਂ ਦੇਖ ਸਕਦੇ ਹੋ, ਹੈਲਮਟ ਹੈ ਜਿਹੜੇ ਕਿ ਹਰਿਆਣਾ ਪੁਲਿਸ ਦੇ, ਉਹ ਖੋਹ ਕੇ ਲਏ ਨੇ। ਤਾਂ ਨਾਲ ਦੀ ਨਾਲ ਜਿਹੜੇ ਕਿ ਕਿਸਾਨ ਆਗੂ ਤੇ ਖੜੇ ਨੇ, ਬਜ਼ੁਰਗ ਖੜੇ ਨੇ, ਉਹਨਾਂ ਦੇ ਵੱਲੋਂ ਸ਼ਾਬਾਸ਼ ਹੈ ਜਿਹੜੀ ਕਿ ਦਿੱਤੀ ਜਾ ਰਹੀ ਹੈ। ਪਰ ਸੱਟਾਂ ਲੱਗਣ ਦੇ ਬਾਵਜੂਦ ਵੀ ਨੌਜਵਾਨਾਂ ਦੇ ਮੂੰਹ ਤੇ ਇੱਕੋ ਹੀ ਗੱਲ ਹੈ ਕਿ ਸਾਨੂੰ ਕੁਝ ਨਹੀਂ ਹੋਇਆ, ਅਸੀਂ ਠੀਕ ਠਾਕ ਹਾਂ। ਤਾਂ ਲਗਾਤਾਰ ਇੱਕ ਤੋਂ ਬਾਅਦ ਇੱਕ ਜਿਹੜੀ ਕਿ ਐਂਬੂਲੈਂਸ ਆ, ਉਹ ਖਨੌਰੀ ਬਾਰਡਰ ਤੋਂ ਨਿਕਲ ਰਹੀ ਹੈ। ਤਾਂ ਬਹੁਤ ਸਾਰੇ ਨੌਜਵਾਨ ਜ਼ਖਮੀ ਹੋਏ ਨੇ, ਕਈਆਂ ਦੇ ਗੰਭੀਰ ਸੱਟਾਂ ਵੀ ਲੱਗੀਆਂ, ਜਿਨ੍ਹਾਂ ਨੂੰ ਇਲਾਜ ਦੇ ਲਈ ਹੁਣ ਹਸਪਤਾਲ ਲਿਜਾਇਆ ਗਿਆ। ਤਾਂ ਕਈਆਂ ਨੂੰ ਫਸਟ ਏਡ ਹੈ ਜਿਹੜੀ ਕਿ ਇੱਥੇ ਖਨੌਰੀ ਬਾਰਡਰ ਤੇ ਦਿੱਤੀ ਜਾ ਰਹੀ ਹੈ। ਤਾਂ ਸਥਿਤੀ ਹੈ ਜਿਹੜੀ ਕਿ ਤਣਾਅਪੂਰਨ ਬਣਦੀ ਹੋਈ ਨਜ਼ਰ ਆ ਰਹੀ ਹੈ ਖਨੌਰੀ ਬਾਰਡਰ ਦੇ ਉੱਤੇ ਵੀ। ਤਾਂ ਹੁਣ ਦੇਖਣਾ ਹੋਵੇਗਾ ਇਸ ਤੋਂ ਬਾਅਦ ਹੁਣ ਕਿਸਾਨ ਦੁਬਾਰਾ ਅੱਗੇ ਵੱਲ ਨੂੰ ਫਿਰ ਵਧਦੇ ਨੇ ਤਾਂ ਮਾਹੌਲ ਕਿਹੋ ਜਿਹਾ ਰਹਿੰਦਾ ਹੈ। ਹਜੇ ਵੀ ਵਿੱਚ ਵਿੱਚ ਇੱਕ ਦਾ ਜਿਹੜਾ ਅਥਰੂ ਗੈਸ ਦਾ ਗੋਲਾ ਉਹ ਛੱਡਿਆ ਜਾ ਰਿਹਾ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Khanauri Border.